ਪਾਰਟੀ, ਕਾਂਗਰਸ ਪਾਰਟੀ। ਮੈਂ ਕਹੂੰਗਾ
ਵੱਲੋਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਡੇ ਪ੍ਰਧਾਨ ਰਾਜਾ ਵੜਿੰਗ ਅਮਰਿੰਦਰ ਸਿੰਘ ਵੜਿੰਗ ਅ, ਵੜਿੰਗ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅੱਜ ਇਹ ਰੈਲੀ ਰੱਖੀ ਗਈ ਸੀ, ਸੰਵਿਧਾਨ ਬਚਾਓ ਰੈਲੀ, ਜਿਸ ਦੇ ਵਿੱਚ ਉਚੇਚੇ ਤੌਰ ਤੇ A I C C secretary incharge Punjab Shri Ravinder Kumar Dalvi ਜੀ ਆਏ। ਉਹਨਾਂ ਦੇ ਨਾਲ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਸਰਦਾਰ ਗੁਰਜੀਤ ਸਿੰਘ ਔਜਲਾ ਔਰ ਬਾਕੀ ਸਾਥੀ ਸਾਹਿਬਾਨ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਨੇ ਸ਼ਿਰਕਤ ਕੀਤੀ। ਔਰ ਜਿੱਥੇ ਅੱਜ ਇੱਕ ਜਿੱਥੇ ਸੰਵਿਧਾਨ ਬਚਾਓ ਰੈਲੀ ਆਪਾਂ ਅਸੀਂ ਕੀਤੀ ਹੈ, ਉੱਥੇ ਨਾਲ ਨਾਲ ਲੋਕਾਂ ਨੂੰ ਇੱਕ ਬਹੁਤ ਵੱਡਾ ਇਸ ਗੱਲ ਦੇ ਉੱਤੇ ਵੀ ਜਾਗਰੂਕ ਕੀਤਾ ਹੈ ਕਿ ਜਿੱਥੇ ਦੇਸ਼ ਦੇ ਅੰਦਰ ਜਿਹੜੀਆਂ ਹੈਗੀਆਂ ਨੇ ਫਿਰਕਾ ਪ੍ਰਸਤੂ ਤਾਕਤਾਂ ਨੇ, ਮੌਕਾ ਪ੍ਰਸਤ ਤਾਕਤਾਂ ਨੇ, ਉਹਦੇ ਨਾਲ ਨਾਲ ਅੱਜ ਪੰਜਾਬ ਦੇ ਵਿੱਚ ਵੀ ਜਿਹੜਾ ਖਤਰਾ ਸਾਡੇ ਸਿਰ ਤੇ ਮੰਡਰਾ ਰਿਹਾ ਹੈ, ਕਿਉਂਕਿ ਅੱਜ ਹਾਲਾਤ ਪੰਜਾਬ ਦੇ ਜਿਹੜੇ ਆ ਉਹ ਬਦ ਤੋਂ ਬਦਤਰ ਹੋ ਚੁੱਕੇ ਹੈ। ਦਿਨ ਦਿਹਾੜੇ ਚੋਰੀਆਂ, ਡਕੈਤੀਆਂ, ਫਿਰੌਤੀਆਂ ਤੇ ਲੁੱਟ ਖੋਹ ਜਿਹੜੀ ਹੈ, ਉਹਨਾਂ ਦੇ ਕਤਲੇਆਮ, ਸਮੁੰਦਰ ਵਾਰਦਾਤਾਂ ਦਾ ਠਾਠਾਂ ਮਾਰ ਰਿਹਾ। ਔਰ ਅਸੀਂ ਇਹਨਾਂ ਨੂੰ ਅੱਜ ਜਾਣੂ ਕਰਾਉਂਦੇ ਹੋਏ ਅੱਜ ਇਸ ਗੱਲ ਦੀ ਬੜੀ ਵੱਡੀ ਖੁਸ਼ੀ ਕਿ ਅੱਜ ਜਿਹੜਾ ਕਾਂਗਰਸ ਪਾਰਟੀ ਦਾ ਵਰਕਰ ਹੈ ਔਰ ਜਿਹੜਾ ਆਮ ਆਵਾਮ ਹੈ, ਅੱਜ ਉਹਨਾਂ ਦੇ ਮਨ ਦੇ ਵਿੱਚ ਕਾਂਗਰਸ ਪਾਰਟੀ ਦੇ ਪ੍ਰਤੀ ਬੜਾ ਇੱਕ ਵੱਡਾ ਜੋਸ਼, ਇੱਕ ਜਜ਼ਬਾ ਜਿਹੜਾ।
ਔਰ ਮੰਚ ਤੇ ਉਚੇਚੇ ਤੌਰ ਤੇ ਤੁਹਾਡੇ ਸਾਹਮਣੇ ਆਉਣ ਲਈ ਆਏ ਡਿਪਟੀ ਸਾਬਕਾ ਡਿਪਟੀ ਮੁੱਖ ਮੰਤਰੀ ਔਰ ਆਲ ਇੰਡੀਆ ਕਾਂਗਰਸ ਕਮੇਟੀ ਦੇ ਜਨਰਲ ਸਕੱਤਰ ਤੇ ਮੈਂਬਰ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਜੋ ਉਚੇਚੇ ਤੌਰ ਤੇ ਇਸ ਸੰਵਿਧਾਨ ਬਚਾਓ ਰੈਲੀ ਦੇ ਵਿੱਚ ਆਏ ਨੇ। ਔਰ ਸਾਰੇ ਅਸੀਂ ਇਕੱਤਰ ਹੋਏ ਆ ਸਰਦਾਰ ਰਵਿੰਦਰ ਸ੍ਰੀ ਰਵਿੰਦਰ ਡਾਲਵੀ ਜੀ ਦਾ, ਜਿਹੜੇ ਦਿੱਲੀ ਤੋਂ ਪੰਜਾਬ ਦੇ ਇੰਚਾਰਜ ਇਸ ਸੰਵਿਧਾਨ ਬਚਾਓ ਰੈਲੀ ਨੂੰ ਸੰਬੋਧਨ ਕਰਨ ਆਏ ਨੇ। ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹਰਪ੍ਰਤਾਪ ਅਜਨਾਲਾ ਜੀ, ਸ਼੍ਰੀ ਸੁਨੀਲ ਦੱਤੀ ਜੀ ਸਾਬਕਾ ਵਿਧਾਇਕ, ਸਾਡੇ ਭਲਾਈਪੁਰ ਸਾਹਿਬ ਸਾਬਕਾ ਵਿਧਾਇਕ, ਜਿਹੜੇ ਬੜੇ ਸੇਵਾਦਾਰ ਨੇ ਆਪਣੇ ਹਲਕੇ ਦੇ, ਜੁਗਲ ਕਿਸ਼ੋਰ ਸ਼ਰਮਾ ਜੀ ਸਾਬਕਾ ਵਿਧਾਇਕ, ਸਾਡੇ ਕਿਸਾਨ ਸੈੱਲ ਦੇ ਸਾਬਕਾ ਚੇਅਰਮੈਨ ਸਾਧੂ ਸਿੰਘ ਗੁੱਜਰ ਜੀ, ਸੁਖਜਿੰਦਰ ਸਿੰਘ ਰੰਧਾਵਾ ਜੀ, ਸਾਡੇ ਕਾਰਕਿਰਦੀ।